ਜਦੋਂ ਕੋਈ ਮਨੁੱਖ ਮਰ ਜਾਂਦਾ ਤਾਂ ਉਸ ਦੀ ਅੰਤਮ ਰਸਮ ਦੇ ਵਿੱਚ ਇੱਕ ਰਸਮ ਕੀਤੀ ਜਾਂਦੀ ਆ Chorahe ਦੇ ਵਿੱਚ ਘੜਾ ਭੰਨਣ ਦੀ। ਜੇ ਤੇ ਉਮਰ 'ਚ ਕੋਈ ਛੋਟਾ ਹੋਵੇ ਤਾਂ ਫਿਰ ਕੱਚਾ ਘੜਾ ਭੰਨਿਆ ਜਾਂਦਾ, ਜੇ ਵੱਡੀ ਉਮਰ ਦਾ ਹੋਵੇ ਤਾਂ ਫਿਰ ਪੱਕਾ ਘੜਾ ਭੰਨਿਆ ਜਾਂਦਾ ਜਾਂ ਰੋੜ ਰੋੜ ਦਿੱਤਾ ਜਾਂਦਾ ਜਾਂ ਰੇੜ ਦਿੱਤਾ ਜਾਂਦਾ ਆ। ਤੁਸੀਂ ਵੇਖਿਆ ਹੋਵੇਗਾ ਕਿ ਇਹ ਰਸਮ ਜਿਹੜੀ ਆ ਹਮੇਸ਼ਾ Chorahe ਵਿੱਚ ਕੀਤੀ ਜਾਂਦੀ ਆ। ਕਹਿਣ ਤੋਂ ਭਾਵ ਕਿ ਜਿਸ ਤੇ ਚਾਰ ਦਿਸ਼ਾਵਾਂ ਨੂੰ ਲੋਕਾਂ ਦਾ ਆਉਣਾ ਜਾਣਾ ਬਣਿਆ ਰਹਿੰਦਾ ਆ। ਇਹ ਆਖਰਕਾਰ Chorahe ਵਿੱਚ ਇਹ ਰਸਮ ਕਿਉਂ ਕੀਤੀ ਜਾਂਦੀ ਆ? ਜੇ ਸਾਨੂੰ ਕੋਈ ਸਵਾਲ ਪੁੱਛ ਲਵੇ ਕਿ ਸਾਡੇ ਕੋਲ ਉਹਦਾ ਜਵਾਬ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਹੋ ਸਕਦਾ ਤੁਹਾਡੇ ਵਰਗੇ ਸੱਜਣਾਂ ਦੇ ਕੋਲ ਇਹਦਾ ਜਵਾਬ ਹੋਵੇ, ਹੋ ਸਕਦਾ ਕਿ ਬਹੁਤ ਸਾਰੇ ਨਵੇਂ ਭੈਣ ਭਰਾਵਾਂ ਦੇ ਕੋਲ ਇਹਦਾ ਜਵਾਬ ਨਾ ਹੋਵੇ। ਉਹਨਾਂ ਜ਼ਰੂਰ ਇਹ ਰਸਮ ਵੇਖੀ ਹੋਵੇਗੀ ਕਿ ਜਦੋਂ ਕਿਸੇ ਮਨੁੱਖ ਦਾ ਸੰਸਕਾਰ ਕਰਨ ਲਈ ਜਾਂਦੇ ਨੇ ਤਾਂ ਉਦੋਂ ਇਹ ਰਸਮ Chorahe ਵਿੱਚ ਕੀਤੀ ਜਾਂਦੀ। ਹੁਣ ਇਸ ਰਸਮ ਦੀ ਸ਼ੁਰੂਆਤ ਕਦੋਂ ਹੋਈ ਹੋਵੇਗੀ ਤੇ ਕਿਉਂ ਹੋਈ ਹੋਵੇਗੀ, ਸਵਾਲ ਤਾਂ ਇਹ ਵੀ ਜਵਾਬ ਮੰਗਦੇ ਨੇ, ਕਿਉਂਕਿ ਉਹੀ ਮਨੁੱਖ ਨੂੰ ਚੰਗਾ ਇਨਸਾਨ ਮੰਨਿਆ ਜਾ ਸਕਦਾ ਜਿਹੜਾ ਮਨੁੱਖ ਹਰ ਚੀਜ਼ ਨੂੰ ਜੋ ਵੇਖਦਾ ਆ, ਮਹਿਸੂਸ ਕਰਦਾ, ਉਹਦੀ ਡੂੰਘਾਈ ਤੱਕ ਜਾਂਦਾ ਤਾਂ ਉਹਨੂੰ ਇੱਕ ਸੂਝਵਾਨ ਸੱਜਣ ਮੰਨਿਆ ਜਾਂਦਾ ਆ। ਨਹੀਂ ਤਾਂ ਲੋਕ ਤਾਂ ਹਰ ਗੱਲ ਨੂੰ ਇਗਨੋਰ ਕਰਕੇ ਗਾਂਹ ਨਿਕਲ ਜਾਣਗੇ ਤੇ ਜੇ ਕੋਈ ਉਹਨਾਂ ਨੂੰ ਸਵਾਲ ਪੁੱਛੇ ਤੇ ਗਾੜੀਓਂ ਲੜਨ ਲੱਗ ਪੈਣਗੇ, ਤੈਨੂੰ ਜ਼ਿਆਦਾ ਪਤਾ, ਤੂੰ ਜ਼ਿਆਦਾ ਸਿਆਣਾ। ਹੁਣ ਇਹ ਜੀ ਰਸਮ ਜੇ ਸ਼ੁਰੂਆਤ ਹੋਈ ਹੋਊਗੀ ਤੇ ਕਾਫੀ ਸਾਲ ਪਹਿਲਾਂ ਹੋਈ ਹੋਊਗੀ, ਦੋ ਸੌ, ਪੰਜ ਸੌ, ਹਜ਼ਾਰ ਸਾਲ ਪਹਿਲਾਂ, ਕਿਉਂਕਿ ਚੁਰਾਹਾ ਜਿਹੜਾ ਹੁੰਦਾ ਆ ਕਿ ਚਾਰ ਦਿਸ਼ਾਵਾਂ ਨੂੰ ਜਿੱਥੋਂ ਦੀ ਲੋਕ ਲੰਘਦੇ ਨੇ, ਜਿਹੜੇ ਥਾਂ ਥਾਣੀ ਵੱਧ ਲੋਕ ਲੰਘਣਗੇ ਉਹ ਕੁਦਰਤੀ ਗੱਲ ਜ਼ਿਆਦਾ ਪੱਕਾ ਹੋਵੇਗਾ। ਆਮ ਤੌਰ ਤੇ ਪਿਛਲਿਆਂ ਸਮਿਆਂ 'ਚ ਜੇ ਅੱਜ ਤੋਂ ਪੰਜਾਹ ਸਾਲ ਵੀ ਪਿੱਛੇ ਚੱਲ ਜਾਈਏ ਜਾਂ ਸੌ ਸਾਲ ਵੀ ਪਿੱਛੇ ਚੱਲ ਜਾਈਏ ਤੇ ਬਹੁਤ ਸਾਰੇ ਜਿਹੜੇ ਰਾਹ ਹੁੰਦੇ ਸੀ ਕੱਚੇ ਹੋਇਆ ਕਰਦੇ ਸੀ। ਕੱਚੇ ਤੋਂ ਭਾਵ ਕਿ ਜਿੱਥੇ ਖਾਲੀ ਮਿੱਟੀ ਹੋਇਆ ਕਰਦੀ ਸੀ ਉੱਥੇ ਇੱਟਾਂ ਤੱਕ ਵੀ ਨਹੀਂ ਸੀ ਲੱਗੀਆਂ ਹੁੰਦੀਆਂ ਜਾਂ ਪੱਕੀ ਸੜਕ ਨਹੀਂ ਹੁੰਦੀ ਸੀ। ਤਾਂ ਜਦੋਂ ਫਿਰ ਕੱਚੇ ਰਸਤੇ ਹੁੰਦੇ, ਆਵਾਜਾਈ ਹੋਵੇਗੀ ਤਾਂ ਉਹ ਪੱਕ ਜਾਂਦੇ ਨੇ। ਪੱਕਣ ਤੋਂ ਭਾਵ ਸਖਤ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਜਿਹੜੀ ਆ ਪਕਿਆਈ ਵੱਧ ਜਾਂਦੀ ਹੈ। ਕਹਿਣ ਤੋਂ ਭਾਵ ਨੋਰਮਲ ਰਾਹ ਨਾਲੋਂ ਜਿੱਥੇ ਜ਼ਿਆਦਾ ਲੋਕ ਲੰਘਦੇ ਨੇ ਉਹ ਜ਼ਿਆਦਾ ਪੱਕਾ ਮੰਨਿਆ ਜਾਂਦਾ, ਕਹਿਣ ਤੋਂ ਭਾਵ ਸਖਤ ਮੰਨਿਆ ਜਾਂਦਾ। ਹੁਣ ਜਦੋਂ ਕੋਈ ਸਖਤ ਚੀਜ਼ ਦੀ ਜਗ੍ਹਾ ਤੇ ਕੋਈ ਚੀਜ਼ ਸੁੱਟੀ ਜਾਵੇਗੀ ਉਹਦਾ ਖੜਾਕ ਵੱਧ ਹੋਵੇਗਾ ਤੇ ਜਦੋਂ ਕਿਸੇ ਨਰਮ ਨਰਮ ਜਗ੍ਹਾ ਤੇ ਸੁੱਟੀ ਜਾਵੇਗੀ ਉੱਥੇ ਉਹਦਾ ਖੜਾਕ ਘੱਟ ਹੋਵੇਗਾ। ਇਹ ਦੋ ਗੱਲਾਂ ਸਾਡੇ ਵੱਡਿਆਂ ਨੇ ਬੜੇ ਹੀ ਗੰਭੀਰਤਾ ਨਾਲ ਵੇਖੀਆਂ, ਕਿਉਂਕਿ ਜਦੋਂ ਮੈਡੀਕਲ ਸਹੂਲਤਾਂ ਨਹੀਂ ਸਨ ਤੇ ਸਾਡੇ ਜਿਹੜੇ ਵੱਡੇ ਹੁੰਦੇ ਸਨ ਉਹ ਇਹ ਰਸਮਾਂ ਕਰਦੇ ਸਨ ਕਿ ਅਖੀਰ ਵਾਰੀ ਵੀ ਇੱਕ ਵਾਰੀ ਚੈੱਕ ਕਰ ਲਓ ਕਿਤੇ ਬੰਦਾ ਕੋਈ ਬੇਹੋਸ਼ ਨਾ ਹੋਵੇ, ਕੋਮੇ 'ਚ ਨਾ ਹੋਵੇ ਜਾਂ ਕੋਈ ਹੋਰ ਪ੍ਰੋਬਲਮ ਨਾ ਹੋਵੇ, ਤਾਂ ਕਿ ਜੇ ਸਾਡੇ ਕੋਲੋਂ ਕੁਛ ਗਲਤ ਨਾ ਹੋ ਜਾਵੇ, ਕੋਈ ਮਨੁੱਖ ਜਿਉਂਦਿਆਂ ਹੀ ਨਾ ਸਾੜਿਆ ਜਾਵੇ। ਇਸ ਕਰਕੇ ਰਸਮ ਨੂੰ ਉਹਨਾਂ ਨੇ ਸ਼ੁਰੂਆਤ ਕੀਤਾ। ਤੁਸੀਂ ਜਾਣਦੇ ਹੋ ਕਿ ਜਦੋਂ ਇਹ ਰਸਮ ਕੀਤੀ ਜਾਂਦੀ ਆ ਤਾਂ ਹਮੇਸ਼ਾ ਘਰ ਦਾ ਇੱਕ ਸਿਆਣਾ, ਸੂਝਵਾਨ ਜਾਂ ਵੱਡਾ ਪਰਿਵਾਰਕ ਮੈਂਬਰ ਹੀ ਕਰਦਾ ਆ, ਉੱਥੇ ਕੋਈ ਬੱਚਾ ਰਸਮ ਨਹੀਂ ਕਰਦਾ। ਇਹ ਉਹਦਾ ਕਾਰਨ ਕੀ ਹੁੰਦਾ ਕਿ ਸਿਆਣਾ ਬੰਦਾ ਹਰ ਗੱਲ ਨੂੰ ਸਮਝ ਚੁੱਕਾ ਹੁੰਦਾ, ਉਹਨੂੰ ਬਹੁਤ ਸਾਰਾ ਗਿਆਨ ਹੁੰਦਾ ਆ। ਉਹ ਮਤਲਬ ਸਿਰ ਵਾਲੇ ਪਾਸੇ ਤੋਂ ਪਾਣੀ ਲੈ ਕੇ ਚੱਲਦਾ ਆ, ਤੇ ਪਾਣੀ ਨੂੰ ਸਿਰ ਵਾਲੇ ਪਾਸਿਓਂ ਤੇ ਲੈ ਕੇ ਸਾਰੇ ਸਰੀਰ ਵੱਲੋਂ ਹੁੰਦਾ ਹੋਇਆ ਅਖੀਰ ਉਹਦੇ ਸਿਰ ਦੇ ਲਾਗੇ, ਕਹਿਣ ਤੋਂ ਭਾਵ ਕੰਨਾਂ ਦੇ ਲਾਗੇ ਜ਼ੋਰ ਦੀ ਹੀ ਭਾਂਡੇ ਨੂੰ ਮਾਰਦਾ ਹੈ। ਤੇ ਜਦੋਂ ਜ਼ੋਰ ਦੀ ਭਾਂਡਾ ਵੱਜਦਾ ਤੇ ਬਹੁਤ ਸਾਰਾ ਖੜਾਕ ਹੁੰਦਾ ਆ ਤੇ ਲੋਕੀ ਕਹਿਣਗੇ ਘੜਾ ਟੁੱਟ ਗਿਆ। ਕਈ ਆਪਣੀਆਂ ਭਾਵਨਾ ਦੇ ਮੁਤਾਬਕ ਗੱਲ ਕਰਨਗੇ। ਤੇ ਜੇ ਕੋਈ ਮਨੁੱਖ ਜਿਉਂਦਾ ਹੋਵੇ ਜਾਂ ਉਹ ਕੋਮੇ 'ਚ ਹੋਵੇ, ਉਹ ਥੋੜ੍ਹੀ ਜਿਹੀ ਵੀ ਹਲਚਲ ਪੈਦਾ ਕਰਕੇ ਕਰੂਗਾ ਤਾਂ ਫਿਰ ਪਰਿਵਾਰਕ ਮੈਂਬਰ ਸਮਝ ਲੈਂਦੇ ਸੀ ਕਿ ਇਹ ਬੰਦਾ ਜਿਉਂਦਾ ਤੇ ਇਹਨੂੰ ਵਾਪਸ ਲੈ ਜਾਇਆ ਜਾਂਦਾ ਸੀ। ਲੇਕਿਨ ਇਹ ਰਸਮ ਉਸ ਜਗ੍ਹਾ ਤੇ ਹੋਣ ਕਾਰਨ ਕਿ ਖੜਾਕ ਥੱਲਿਓਂ ਥਾਂ ਪੱਕਾ ਹੋਣ ਕਾਰਨ ਇਹ ਰਸਮ ਜਿਹੜੀ ਸ਼ੁਰੂਆਤ ਕੀਤੀ ਗਈ Chorahe ਵਿੱਚ। ਲੇਕਿਨ ਹੁਣ ਕੀ ਹੋਇਆ? ਹੁਣ ਰਸਮ ਤੇ ਹੁਣ ਵੀ ਹੁੰਦੀ ਆ। ਹੁਣ ਡਾਕਟਰ ਵੀ ਭਾਵੇਂ ਕਹਿ ਦੇਵੇ ਨਾ ਵੀ ਤੁਹਾਡਾ ਇਹ ਵਾਲਾ ਇਨਸਾਨ ਜਿਹੜਾ ਡੈੱਡ ਹੋ ਗਿਆ ਆ, ਇਹਦੀ ਡੈਥ ਹੋ ਗਈ ਆ, ਫਿਰ ਵੀ ਅਸੀਂ ਇਹ ਰਸਮ ਕਰਦੇ ਆ। ਤੇ ਲੇਕਿਨ ਹੁਣ ਇਹ ਰਸਮ ਕੀ ਕੀਤਾ ਜਾਂਦਾ ਕਿ ਹੁਣ ਕਿਤੇ ਵੀ ਕਰ ਦਿੱਤੀ ਜਾਂਦੀ ਆ। ਕਈ ਲੋਕ ਅਜੇ ਵੀ Chorahe 'ਚ ਕਰਦੇ ਨੇ। ਕਈ ਲੋਕ ਪ- ਜਿੱਦਾਂ ਹੁਣ ਸਭ ਸੜਕਾਂ ਪੱਕੀਆਂ ਨੇ ਜਾਂ ਇੱਟਾਂ ਲੱਗੀਆਂ ਨੇ ਜਾਂ ਬਜਰੀ ਵਾਲੀਆਂ ਬਣੀਆਂ ਨੇ, ਸੀਮੈਂਟ ਵਾਲੀਆਂ ਸੜਕਾਂ ਬਣੀਆਂ ਨੇ, ਹੁਣ ਲੋਕ ਉੱਥੇ ਰਸਮ ਕਰ ਲੈਂਦੇ ਨੇ। ਚਲੋ ਹਰ ਇੱਕ ਨੂੰ ਦੁੱਖ ਹੁੰਦਾ, ਉਹਨਾਂ ਦਾ ਪਰਿਵਾਰਕ ਮੈਂਬਰ ਹੁੰਦਾ ਵੀ ਕਿਤੇ ਰੱਬ ਕਰੇ, ਮਿਹਰ ਕਰੇ, ਸਾਡਾ ਆਪਣਾ ਜਿਉਂਦਾ ਹੋ ਜਾਵੇ। ਲੇਕਿਨ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਕਿ ਇਹ ਰਸਮ ਮਨੁੱਖ ਨੂੰ ਜਾਂਦੀ ਵਾਰ ਚੈੱਕ ਕਰਨ ਦੇ ਲਈ ਹੀ ਬਣਾਈ ਗਈ ਸੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ।